ਜੇ ਲੰਗਰ ਲਾਇਆ ਤੇ ਕੇਸਦਾਰਜ ਕਰਾਂਗੇ ਆਇਆ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਹੀ ਹੈ ਜਿਹਨੂੰ ਦੇਖ ਕੇ ਬੜਾ ਮਨ ਦੁਖਿਆ ਉਥੇ ਸਾਡੇ ਹੰਝੂ ਨਹੀਂ ਰੋਕ ਰਹੇ ਸਾਰੇ ਐਨਆਰਆਈਆਂ ਦੇ ਪੰਜਾਬ ਦੀਆਂ ਰੀਲਾਂ ਦੇਖ ਰੇਖ ਕੇ ਵੀ ਕਿਵੇਂ ਸਾਡਾ ਪੰਜਾਬ ਡੁੱਬ ਰਿਹਾ ਆ ਉਥੇ ਪੰਜਾਬ ਪੁਲਿਸ ਨੌਜਵਾਨਾਂ ਨੂੰ ਲੰਗਰ ਲਿਜਾਣ ਤੋਂ ਰੋਕ ਵੀ ਰਹੀ ਆ ਵੀਡੀਓ ਦੇਖ ਲਓ ਜੇਕਰ ਨਹੀਂ ਤੁਹਾਨੂੰ ਯਕੀਨ ਤੇ ਆਪਣੇ ਵਿਚਾਰ ਜਰੂਰ ਦਿਓ ਇਹ ਵੀਡੀਓ ਦੇਖ ਕੇ ਵੀ ਜੋ ਕੁਝ ਹੋ ਰਿਹਾ ਆ ਉਹ ਸਹੀ ਹੋ ਰਿਹਾ ਹੈ ਕਿ ਗਲਤ ਹੋ ਰਿਹਾ ਆ ਆਪਾਂ ਚਲੋ ਇਨਸਾਨੀਅਤ ਦੇ ਨਾਤੇ ਛੋਟਾ ਵੀ ਖਲੇਗਾ ਨਾ ਛੋਟਾ ਹੈਗੇ ਆ ਹੈਗੇ ਆ ਇੱਕ ਦਾ ਲੈ ਜਾਓ ਦਰਾਸ਼ੇਂ ਦਰਾਸ਼ੇਂ ਬਸ ਸਾਡੀ ਦੋ ਗੇੜਾ ਕਾਢੋ ਕੋ ਦੋ ਚਾਰ ਸੰਗਤ ਤੇ ਜੋ ਗੱਡੀਆਂ ਸਾਡੀਆਂ ਜੀ ਆਗੇ ਇਹ ਇਹ ਬਲਵੀਰ ਸਿੰਘ ਜੀ ਆ ਚਲੋ ਲਓ ਗੱਡੀਆਂ ਆਪਣੀਆਂ ਜੀ ਆਗੇ ਚਲੋ ਇਹ ਨਾ ਕਰੋ ਜੀ ਐ ਨਾ ਕਰੋ ਹੁਣ ਅਸੀਂ ਹਮੇਸ਼ਾ ਕਹ ਰਹੇ ਆ ਵੀ ਸੇਵਾ ਸਾਡਾ ਹੱਕ ਹੈ ਜੋ ਇੱਕ ਬਾਕੀ ਗੱਲਾਂ ਬਾਤ ਕਰਦੇ ਗੱਡੀਆਂ ਆ ਰਹੀਆਂ ਆ ਇੱਕਨ ਲੈ ਕੇ ਚਲਦੇ ਆ ਅੱਗੇ ਫਿਰ ਵੇਖਦੇ ਆ ਲਓ ਗੱਡੀ ਵੀਰੇ ਗੱਡੀਆਂ ਦੋ ਸਾਰੇ ਵਾਹਿਗੁਰੂ ਜਿੱਤ ਕੀ ਫਤਿਹ ਪੰਜਾਬ ਤਬਾਈ ਦੇ ਇੱਕਗਾਰ ਤੇ ਹੈ ਹਰ ਬੰਨੇ ਹਹਾਕਾਰ ਮੱਚਿਆ ਹੈ बार-बार डूब गए लोग बर्बाद हो गए पर सरकारा जेणी जथेबंदियां सेवा कर रहीयां ओना ते अडका डारियां लगातार एसएसपी फाजिल खान वाले वीडियो ਨਾਲ डीसी ਨਾਲੇ ਕੱਲ ਸੰਤ ਬਾਬਾ ਸੁਖਦੇਵ ਤੇ ਪੁੱਛਣ ਦੀ ਗੱਲ ਹੋਈ ਸੀਗੀ ਅੱਜ Rajasthan ਤੋਂ गंगानगर ਤੋਂ ਗੋਲੂਵਾਲ ਤੋਂ ਪੀਲੀ ਮੰਗਾ ਤੋਂ ਹਨਮਾਨਗੜ੍ਹ ਤੋਂ ਬੁਗਲੇ ਵਾਲੀ ਤੋਂ ਬਾਬਾ ਗਗਨਦੇਵ ਕਾਲੀਆਂ ਤੋਂ ਇਹ ਸਾਰੀ ਜਥੇਬੰਦੀਆਂ ਲੰਗਰ ਲੈ ਕੇ ਪਹੁੰਚੀਆਂ ਕਮਾਲ ਦੀ ਗੱਲ ਦੇਖੋ ਪਿੱਛੇ ਪੁਲਿਸ ਨੇ ਨਾਕਾ ਲਾ ਰੱਖਿਆ ਵੇ ਅੱਗੇ ਲੰਗਰ ਨਹੀਂ ਲੈ ਕੇ ਜਾਣਾ ਲੰਗਰ ਰਸਤਾ ਰੁਕੀ ਗਿਆ ਲੋਕ ਉਥੋਂ ਭੁੱਖੇ ਤੇ ਆਏ ਪਰੇਸ਼ਾਨ ਬੈਠੇ ਆ ਸਿਰਫ ਸਰਕਾਰਾਂ ਬਦਨਾਮ ਹੋਣੀਆਂ ਕੋਈ ਸਰਕਾਰ ਕੁਝ ਨਹੀਂ ਕਰਨੀਆਂ ਕਮਾਲ ਦੀ ਗੱਲ ਹੈ ਜੇ ਅਸੀਂ ਸੈਂਟਰ ਸਰਕਾਰ ਦੀ ਗੱਲ ਕਰੀਏ ਭਾਵੇਂ ਸਟੇਟ ਗਵਰਨਮੈਂਟ ਦੀ ਗੱਲ ਕਰੀਏ ਜੇ ਮੈਂ ਕਹਿੰਦਾ ਜੇ ਗੁਜਰਾਤ ਕੁੱਤੇ ਵੀ ਮਰ ਜਨ ਕੁੱਤੇ ਮਰ ਜਨ ਤੇ ਦੇਸ਼ ਦਾ ਪ੍ਰਧਾਨ ਮੰਤਰੀ ਗ੍ਰਹਿ ਮੰਤਰੀ ਚੋਪਰ ਲਾ ਕੇ ਹੈਲੀਕਾਪਟਰ ਲਾ ਕੇ ਪਹੁੰਚ ਜਾਂਦੇ ਵੀ ਗੁਜਰਾਤ ਚ ਕੁੱਤੇ ਮਰ ਗਏ ਪਰ ਪੰਜਾਬ ਦੇ ਹਾਲਾਤ ਦੇਖੋ ਕਿੰਦੇ ਹਾਲਾਤ ਹੈ ਪੰਜਾਬ ਦੇ ਸੈਂਟਰ ਸਰਕਾਰ ਬੋਲੀ ਨਹੀਂ ਗਈ ਕਿਸੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਗ੍ਰਹਿ ਮੰਤਰੀ ਦਾ ਕੋਈ ਫੋਨ ਚੋ ਜਵਾਬ ਬਿਆਨ ਤੱਕ ਨਹੀਂ ਆਇਆ ਕਿ ਅਸੀਂ ਪੰਜਾਬ ਦੇ ਨਾਲ ਖੜੇ ਆਂ ਨਕਲੀ ਲੋਕ ਨਕਲੀਆਂ ਗੱਲਾਂ ਕਰਦੇ ਆ ਸਿਰਫ ਜਿਹੜੇ ਸਿੱਖ ਲੀਡਰ ਹੈ ਜਿਹੜੇ ਭਾਜਪਾ ਚ ਮੈਂ ਸਿੱਖ ਲੀਡਰ ਨਹੀਂ ਜਿਹੜਾ ਸੰਘੇ ਲੀਡਰ ਹੈ ਉਹ ਬਿਆਨ ਦਿੰਦੇ ਨੇ ਨਰਿੰਦਰ ਮੋਦੀ ਬੜਾ ਕੁਝ ਪੰਜਾਬ ਬਾਰੇ ਸੋਚਦੇ ਨੇ ਸਿੱਖਾਂ ਬਾਰੇ ਸੋਚਦੇ ਆ ਇਹ ਹਾਲਾਤ ਤੁਹਾਡੇ ਸਾਹਮਣੇ ਆ ਔਰ ਸੇਟ ਦੀ ਗੱਲ ਲੈ ਲੀਏ ਭਗਵੰਤ ਮਾਨਸਰਗ ਦੀ ਗੱਲ ਲੈ ਲੀਏ ਲੰਗਰਾਂ ਨੂੰ ਤਾਂ ਰੋਕਿਆ ਜਦ ਆਪ ਲੋਣਾ ਨਹੀਂਗਾ ਕਿ ਜਥੇ ਲਾਉਂਦੇ ਨਾ ਅੱਜ ਅਸੀਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦੇ ਆ ਪੰਜਾਬ ਦੇ ਲੋਕੋ ਹਮੇਸ਼ਾ ਯਾਦ ਰੱਖਿਓ ਪੰਜਾਬ ਪੰਜਾਬ ਦੇ ਕੰਮ ਆਊਗਾ ਪੰਜਾਬ ਦੇ ਲੋਕ ਪੰਜਾਬ ਦੇ ਕੰਮ ਆਣਗੇ ਅੱਜ ਪੰਜਾਬ ਦੇ ਕੰਮ ਕੋਣ ਆ ਰਿਹਾ ਹੈ ਸ਼ਰਮਣੀ ਗੁਰਦਾਪੰਥ ਕਮੇਟੀ ਪੰਜਾਬ ਨੂੰ ਸੰਭਰੀ ਹੈ ਅਕਾਲੀ ਦਲ ਪੰਜਾਬ ਨੂੰ ਸੰਭਰ ਰਿਹਾ ਹੈ ਸੁਖਬੀਰ ਸਿੰਘ ਬਾਦਲ ਵੱਲੋਂ 10 ਲੱਖ ਰੁਪਏ ਵੰਡ ਰਿਹਾ ਹੈ ਬਾਕੀ ਜਿਹਨੇ ਜਥੇਬੰਦੀਆਂ ਪੰਜਾਬ ਦੀਆਂ ਉਹ ਵੰਡ ਰਹੀਆਂ ਗੁਰਦਵਾਰਾ ਕਮੇਟੀਆਂ ਲੱਗੀਆਂ ਹੋਈਆਂ ਪਰ ਪੰਜਾਬ ਸਰਕਾਰ ਅਜੇ ਕਿੱਢਾ ਰਹੀ ਹੈ ਦੇਖੋ ਪੁਲਿਸ ਖੜੀ ਕਰ ਰੱਖੀ ਆ ਉਹ ਗੱਡੀਆਂ ਦੇ ਕਾਫਲੇ ਲੱਗੇ ਆ ਵੀ ਤੁਹਾਨੂੰ ਅਸੀਂ ਉੱਥੇ ਲੰਗਰ ਨਹੀਂ ਲੱਗਿਆ ਜਾਂ ਦੇਣਾ ਜੇ ਲੈ ਕੇ ਗਏ ਤੁਹਾਡੇ ਤੇ ਅਸੀਂ ਪਰਚਾ ਦਰਜ ਕਰਾਂਗੇ ਅਸੀਂ ਅੱਜ ਕਹਿ ਰਹੇ ਹਾਂ ਰਾਸਣ ਵੱਲੋਂ ਇੱਕ ਪਰਚੇ ਕਰੋ 10 ਪਰਚੇ ਦਰਜ ਕਰੋ ਅਸੀਂ ਲੰਗਰ ਲੈ ਕੇ ਪਹੁੰਚਾਂਗੇ ਪੰਜਾਬ ਇੱਕ ਵੀ ਹੁੰਦਾ ਭੁੱਖਾ ਤਿਆ ਰਾਤ ਨਹੀਂ ਸੌਂਗਾ ਅੱਜ ਅਸੀਂ ਅੱਜ ਅਸੀਂ ਭਗਵੰਤ ਮਾਨ ਸਰਕਾਰ ਨੂੰ ਇੱਕ ਬੇਨਤੀ ਕਰਦੇ ਆਂ ਵੀ ਆਪਣੀਆਂ ਕੋਝੀਆਂ ਚਾਲਾਂ ਤੋਂ ਬਾਹਰ ਜਾਵੇ ਜਿਹੜੇ ਰਾਜਸਥਾਨ ਨੂੰ ਬਦਨਾਮ ਕਰਦੇ ਸੀ ਨਾ ਕੱਲ ਢਾਲੀਵਾਲ ਵਰਗੇ ਵੀ ਰਾਜਸਥਾਨ ਪਾਣੀ ਹੁਣ ਇਹ ਬਣਾ ਕਰ ਰਿਹਾ ਅਸੀਂ ਰਾਜਸਥਾਨ ਦਾ ਅੱਜ ਕੀ ਕਰ ਰਹੇ ਆਂ ਅਸੀਂ ਲਾਈਵ ਕਰ ਰਹੇ ਆਂ ਜੇ ਤੁਸੀਂ ਰਾਜਸਥਾਨ ਪਾਣੀ ਛੱਡਦੇ ਅੱਜ ਪੰਜਾਬ ਨਾਲ ਡੁੱਬਦਾ ਆ ਕੇ ਤੁਹਾਡੀ ਬੇਈਮਾਨੀ ਕਰਕੇ ਤੁਹਾਡੀਆਂ ਗਲਤ ਨੀਤੀਆਂ ਕਰਕੇ ਪੰਜਾਬ ਡੁੱਬਿਆ ਸੈਂਟਰ ਤੇ ਸਟੇਟ ਨੇ ਰਲ ਕੇ ਪੰਜਾਬ ਦਾ ਬੇੜਾ ਕਰ ਕੀਤਾ ਅੱਜ ਫਿਰ ਕਹਿ ਰਹੇ ਆ ਅਸੀਂ ਸਾਰੇ ਤੁਹਾਨੂੰ ਬੜੀ ਬੜੀ ਦਿੱਕਤ ਆਊਗੀ ਆਜੋ ਨਾਲ ਪਾ ਚੱਲਦੇ ਥਾਣੇਦਾਰ ਸਾਹਿਬ ਕੋਲੇ ਕੀ ਕਹਿੰਦੇ ਥਾਣੇਦਾਰ ਸਾਹਿਬ ਆਜੋ ਸਾਡੇ ਲੰਗਰ ਦਾ ਇੰਚਾਰਜ ਹੈ ਸਾਡੀ ਸਰਕਾਰ ਤੋਂ ਲਾਓ ਲੰਗਰ ਕੇ ਇੰਚਾਰਜ ਨੂੰ ਰੱਖੋ